ਦੇਖੋ, ਆਪ ਜੀ ਦੇ ਮਾਧਿਅਮ ਦੇ ਨਾਲ ਪਹਿਲਾਂ ਇਸ ਜਿਹੜਾ ਪ੍ਰੋਗਰਾਮ ਹੁੰਦਾ ਹੈ ਸਾਡਾ ਐਮਐਲਏ ਸਾਡੇ ਵਿੱਚ, ਇਹਦੇ ਬਾਰੇ ਦੱਸਿਆ ਜਾਂਦਾ ਜਨਤਾ ਨੂੰ ਵੀ ਮੰਤਰੀ ਸਾਹਿਬ ਨੇ ਪਾਰਟਿਕੂਲਰ ਵੀ ਨੰਗਲ ਆਰਬੀਆਰ ਜਿਹੜੀ ਕੋਠੀ ਹੈ ਉੱਥੇ ਬੈਠਣਾ ਹੈ। ਤੇ ਜਿਵੇਂ ਤੁਹਾਨੂੰ ਪਹਿਲਾਂ ਵੀ ਪਤਾ ਹੈ ਵੀ ਇਸ ਤੋਂ ਪਹਿਲਾਂ ਵੀ ਜਦ ਦੇ ਮੰਤਰੀ ਸਾਹਿਬ ਜਿੱਤੇ ਹੋਏ ਹੈ, ਹਲਕੇ ਦੀ ਕਮਾਂਡ ਸਾਂਭੀ ਹੋਈ ਹੈ, ਗੰਭੀਰਪੁਰ ਦੇ ਵਿੱਚ ਵੀ ਇਹ ਜਿਹੜੀ ਹੈ ਮੁਹਿੰਮ ਚੱਲਦੀ ਸੀਗੀ ਤੇ ਲਗਾਤਾਰ ਹੁਣ ਪਿਛਲੇ ਦਿਨਾਂ ਤੋਂ ਨੰਗਲ ਦੇ ਵਿੱਚ ਚੱਲਦੀ ਹੈ। ਸਮੇਂ ਦੀ ਇਹਦੇ ਵਿੱਚ ਕੋਈ ਵਾਧਾ ਨਹੀਂ ਹੈ। ਜਦ ਤੱਕ ਕਿਸੇ ਵੀ ਇੱਕ ਪਰਸਨ ਦਾ ਕੋਈ ਹੱਲ ਪੈਂਡਿੰਗ ਹੋਵੇ, ਮੰਤਰੀ ਸਾਹਿਬ ਸਾਰਿਆਂ ਦੀਆਂ ਮੁਸ਼ਕਲਾਂ ਸੁਣ ਕੇ ਉਹਨਾਂ ਸਮੱਸਿਆਵਾਂ ਦਾ ਵੱਧ ਤੋਂ ਵੱਧ ਜਿਹੜਾ ਸਮਾਧਾਨ ਕਰਕੇ ਉਹ ਫਿਰ ਆਪਣਾ ਕੰਮ ਅਗਲਾ ਉਲੀਕਦੇ ਆ ਸਰ।
ਸਰ, ਕਿਵੇਂ ਰਵਾਇਤੀ ਪਿਛਲੀਆਂ ਜਿਹੜੀਆਂ ਸਰਕਾਰਾਂ ਦੇ ਜਿਹੜੀ ਰਵਾਇਤ ਸੀ, ਲੋਕਾਂ ਨੂੰ ਮਿਲਦੇ ਨਹੀਂ ਸੀਗੇ, ਚੇਂਜ ਕਰਤੀ ਹੈ? ਨਾ ਦੇਖਿਆ ਗਿਆ ਇੱਥੇ ਨਾ ਸੁਰੱਖਿਆ ਨਾ ਸਿਫਾਰਿਸ਼।
ਤੁਸੀਂ ਆਪ ਦੇਖੋ ਜੀ, ਆਮ ਜਨਤਾ ਦਾ ਜਿਹੜਾ ਲੀਡਰ ਹੈ, ਆਮ ਆਦਮੀ ਪਾਰਟੀ ਨੇ ਜਿਵੇਂ ਕਿਹਾ ਸੀ ਵੀ ਅਸੀਂ ਰਾਜਨੀਤੀ ਬਦਲਣ ਆਏ ਹੈ। ਪਹਿਲਾਂ ਤੁਹਾਨੂੰ ਕਿਸੇ ਦੇ ਜ਼ਰੀਏ ਵਿਚੋਲੀਆ ਪਾ ਕੇ ਚਾਹੇ ਮੀਟਿੰਗ ਦਾ ਸਮਾਂ ਲੈਣਾ ਪੈਂਦਾ ਸੀ, ਇੱਕ ਪਾਰਟਿਕੂਲਰ ਕਮਰੇ ਦੇ ਵਿੱਚ ਮੰਤਰੀ ਸਾਹਿਬ, ਸਪੀਕਰ ਸਾਹਿਬ ਜਾਂ ਐਮਐਲਏ ਸਾਹਿਬ ਬੈਠਦੇ ਸੀਗੇ ਤਾਂ ਵਾਰੋ ਵਾਰੀ ਨੰਬਰ। ਹੁਣ ਤੁਸੀਂ ਦੇਖਿਆ ਹੋਣਾ, ਆਪ ਤੁਸੀਂ ਕਵਰ ਕੀਤਾ ਹੋਣਾ ਵੀ ਬਾਹਰ ਜਿਵੇਂ ਜਿੰਨੀਆਂ ਗੱਡੀਆਂ ਤੁਸੀਂ ਦੇਖੀ ਹੋਣੀ, ਕਿਵੇਂ ਰੈਲੀ ਹੁੰਦੀ ਹੈ ਜਾਂ ਕਿਵੇਂ ਕੋਈ ਇਕੱਠ ਹੋਣਾ ਹੁੰਦਾ, ਸੰਮੇਲਨ, ਉਸ ਤਰ੍ਹਾਂ ਹਰ ਹਫਤੇ ਇਹ ਵੱਧ ਰਹੀਆਂ। ਲੋਕਾਂ ਦਾ ਵਿਸ਼ਵਾਸ ਹੈ ਜਿਹੜਾ ਉਹ ਦਿਨ ਬ ਦਿਨ ਹੋਰ ਮਜ਼ਬੂਤ ਹੋ ਰਿਹਾ ਹੈ। ਤੇ ਜਿਵੇਂ ਤੁਸੀਂ ਹਰ ਹਫਤੇ ਤੁਸੀਂ ਵੀ ਕਵਰ ਕਰਦੇ ਹੋ, ਇੱਥੇ ਇਕੱਠ ਹੈ ਜਿਹੜਾ ਹਰ ਵਾਰ ਤੁਹਾਨੂੰ ਵੱਧ ਦੇਖਣੇ ਨੂੰ ਮਿਲਦਾ ਹੈ। ਤੇ ਜਿਵੇਂ ਤੁਸੀਂ ਕਿਹਾ ਹੈ ਵੀ ਹਰ ਕੋਈ ਬੰਦਾ ਬਿਨਾਂ ਕਿਸੇ ਸਿਫਾਰਿਸ਼ ਤੇ ਡਾਇਰੈਕਟ ਮੰਤਰੀ ਸਾਹਿਬ ਨੂੰ ਆਪਣੀ ਗੱਲ ਰੱਖ ਸਕਦਾ ਹੈ, ਆਪਣਾ ਦੁੱਖ ਤਕਲੀਫ, ਚਾਹੇ ਉਹ ਛੋਟੀ ਤੋਂ ਛੋਟੀ ਪ੍ਰੋਬਲਮ ਕੋਈ, ਚਾਹੇ ਅਗਲੇ ਦੀ ਪੈਨਸ਼ਨ ਦੀ ਹੋਵੇ, ਚਾਹੇ ਕੋਈ ਵੱਡਾ ਕੇਸ ਹੋਵੇ ਐਸਐਸਪੀ ਡੀਆਈਜੀ ਲੈਵਲ ਦਾ, ਉਹ ਸਾਰੇ ਬੰਦੇ ਆਪਣੀਆਂ ਗੱਲਾਂ ਮੰਤਰੀ ਸਾਹਿਬ ਦੇ ਰੂਬਰੂ ਕਰ ਲੈਂਦੇ।
ਹਲਕੇ ਦੇ ਲੋਕ ਆ ਰਹੇ ਕਿ ਪੰਜਾਬ ਤੋਂ, ਕਿਵੇਂ ਦੇ?
ਸਰ ਦੇਖੋ, ਜ਼ਿਆਦਾਤਰ ਲੋਕ ਤਾਂ ਜਿਹੜੇ ਹਲਕੇ ਦੇ ਹੈ, ਇਹ ਪਰਿਵਾਰ ਹੈ ਹਲਕੇ ਦਾ, ਉਹਨਾਂ ਨੂੰ ਪਤਾ ਮੰਤਰੀ ਸਾਹਿਬ ਸਾਡਾ ਐਮਐਲਏ ਇੱਥੇ ਹਰਜੋਤ ਜੀ ਬੈਠੇ ਹੋਏ ਆ। ਉਸ ਤੋਂ ਇਲਾਵਾ ਜਿਹਨੂੰ ਪ੍ਰੋਬਲਮ ਹੈ ਪੂਰੇ ਪੰਜਾਬ ਦੇ ਵਿੱਚੋਂ ਵੀ ਆਉਂਦੇ, ਵੱਖ-ਵੱਖ ਹਲਕਿਆਂ ਦੇ ਵਿੱਚੋਂ ਵੀ ਸਰ ਇੱਥੇ ਆ ਜਾਂਦੇ ਆ ਬੰਦੇ, ਕਿਸੇ ਨੂੰ ਕੋਈ ਰੋਕ ਟੋਕ ਨਹੀਂ।
ਲੋਕਾਂ ਦੇ ਪੁਖਤਾ ਪ੍ਰਬੰਧ ਕੀਤੇ ਗਏ ਨੇ ਬੈਠਣ ਦੇ, ਪਾਣੀ ਦੇ, ਸਾਰਾ ਪੁਖਤਾ ਪ੍ਰਬੰਧ ਹੈ, ਕੋਈ
ਦੇਖੋ ਪ੍ਰਬੰਧ ਮੈਂ ਤਾਂ ਇਹ ਕਹਾਂ ਵੀ ਜਿੰਨੇ ਵੀ ਪ੍ਰਬੰਧ ਕੀਤੇ ਜਾਂਦੇ ਆ, ਹਰ ਵਾਰ ਉਹ ਤੋਂ ਵੱਧ ਜਨਤਾ ਆਉਂਦੀ ਹੈ। ਜਿਵੇਂ ਅੱਜ ਤੁਹਾਡੇ ਸਾਹਮਣੇ ਬਾਰਿਸ਼ ਦਾ ਮਾਹੌਲ ਸੀਗਾ, ਸਾਨੂੰ ਇੰਜ ਲੱਗਦਾ ਵੀ ਜੇ ਬਾਰਿਸ਼ ਦੇ ਮਾਹੌਲ 'ਚ ਬੰਦੇ ਘੱਟ ਆਣੇ, ਪਰ ਅੱਜ ਇਕੱਠ ਉਮੀਦ ਨਾਲੋਂ ਵੀ ਬਹੁਤ ਜ਼ਿਆਦਾ ਹੈ। ਠੀਕ ਹੈ, ਲੋਕਾਂ ਦਾ ਹਜੂਮ ਹੋਰ ਵਧਿਆ ਹੋਇਆ ਹੈ। ਤੇ ਹਾਲੇ ਵੀ ਦੇਖੋ, ਜਿਵੇਂ ਤੁਸੀਂ ਕਿਹਾ ਵੀ 1 ਵਜੇ ਦੇ ਕਰੀਬ ਵੱਜ ਚੁੱਕਿਆ ਹੈ ਤੇ ਚਹਿਲ ਪਹਿਲ ਬਹੁਤ ਜ਼ਿਆਦਾ ਹੈ। ਤੇ ਜੇਕਰ ਮੰਤਰੀ ਸਾਹਿਬ ਅੰਦਰ ਬੈਠੇ ਹੋਏ ਹੈ, ਉੱਥੇ ਵੀ ਇਸੇ ਤਰ੍ਹਾਂ ਬਾਹਰ ਆ ਜਾਣ ਤਾਂ ਬਾਹਰ ਆ ਕੇ ਹੁਣ ਥੋੜ੍ਹੀ ਦੇਰ ਨੂੰ ਚਾਹੇ ਇੱਧਰ ਮੂਹਰੇ ਜਿਹੜੇ ਜਨਤਾ ਤੁਹਾਡੇ ਸਾਹਮਣੇ ਖੜੀ ਹੋਈ ਹੈ ਇੱਥੇ, ਉਹਨਾਂ ਦੀਆਂ ਵੀ ਮੁਸ਼ਕਲਾਂ ਜਿਹੜੀਆਂ ਸੁਣੀਆਂ ਜਾਣਗੀਆਂ, ਹੱਲ ਕੀਤੀਆਂ ਜਾਣ। ਦੇਖੋ, ਜਨਤਾ ਦਾ ਫਰਮਾਨ ਹੈ, ਪਹਿਲਾਂ ਕਹਿੰਦੇ ਹੁੰਦੇ ਸੀ ਕਿ ਵੀ ਐਮਐਲਏ ਵੱਡੀ ਚੁਣੌਤੀ ਹੈ, ਉਹ ਤੁਹਾਡੇ ਸਾਹਮਣੇ ਰਿਕਾਰਡ ਤੋੜ ਜਿੱਤ ਹੋਈ ਹੈ। ਫਿਰ ਕਿਹਾ ਜਾਂਦਾ ਸੀ ਵੀ ਸਰਪੰਚੀਆਂ ਦੀ ਬਹੁਤ ਤਕੜੀ ਚੁਣੌਤੀ ਹੈ, ਉਹ ਵੀ ਚੁਣੌਤੀਆਂ ਹੋ ਗਈਆਂ। ਫਿਰ ਕਿਹਾ ਜਾਂਦਾ ਵੀ ਲੁਧਿਆਣੇ ਦੇ ਵਿੱਚ ਇੱਦਾਂ ਹੋ ਜਾਣਾ, ਉਹ ਹੋ ਜਾਣਾ, ਐਮਪੀ ਇਲੈਕਸ਼ਨ ਵੀ ਤੁਹਾਡੇ ਸਾਹਮਣੇ ਜਿੱਤ ਕੇ ਗਏ ਹੈ, ਠੀਕ ਹੈ। ਉਸ ਤੋਂ ਇਲਾਵਾ ਇੱਕ ਰਾਸ਼ਟਰੀ ਪਾਰਟੀ ਦਾ ਜਿਹੜਾ ਇੱਕ ਫਤਵਾ ਮਿਲਿਆ ਹੋਇਆ ਪਾਰਟੀ ਨੂੰ, ਉਹਦਾ ਜਿਹੜਾ ਕਿ ਪ੍ਰੂਫ ਹੈ ਕਹਿ ਲਓ, ਉਹ ਤੁਹਾਨੂੰ ਹੁਣ ਗੁਜਰਾਤ ਦੇ ਵਿੱਚ ਦੇਖਣ ਨੂੰ ਮਿਲਿਆ ਹੈ। ਜ਼ਿਆਦਾਤਰ ਤਾਂ ਕਹਿਣੇ ਨੂੰ ਇਹ ਕਹਿੰਦੇ ਸੀ ਵੀ ਜਿੱਥੇ ਸੱਤਾ ਧਿਰ ਹੁੰਦੀ ਹੈ, ਉੱਥੇ ਜਿਮਨੀ ਚੋਣਾਂ ਜਿੱਤੇ, ਪਰ ਗੁਜਰਾਤ ਦੇ ਵਿੱਚ ਤੁਸੀਂ ਦੇਖੋ ਕਿੱਡੀ ਬੜੀ ਪਾਰਟੀ ਹੈ ਬੀਜੇਪੀ, ਉਹਦੇ ਸਾਹਮਣੇ ਗੁਜਰਾਤ ਦੇ ਵਿੱਚ ਸਾਡੀ ਜਿੱਤ ਹੋਈ ਹੈ। ਜੰਮੂ ਦੇ ਵਿੱਚ ਵੀ ਬੰਦੇ ਹੈ।
ਐਮਸੀ ਇਲੈਕਸ਼ਨ?
ਐਮਸੀ ਇਲੈਕਸ਼ਨਾਂ ਵਿੱਚ ਵੀ ਜਿਵੇਂ ਆਹ ਜਨਤਾ ਨੇ ਫਤਵਾ ਦਿੱਤਾ ਕੰਮ ਦੇ ਕੇ, ਉਸੇ ਤਰ੍ਹਾਂ ਐਮਸੀ ਇਲੈਕਸ਼ਨ ਵੀ ਸਾਡੇ ਹੱਕ ਦੇ ਵਿੱਚ ਹੋਣਗੇ। ਇਹ ਤਾਂ ਜਨਤਾ ਨੇ ਆਪਣੀ ਸਰਕਾਰ ਆਪ ਚੁਣਨੀ ਹੈ, ਪਹਿਲੇ ਵੀ ਚੁਣੀ ਹੈ, ਹੁਣ ਵੀ ਚੁਣਨੀ ਹੈ। ਸੋ ਤੁਹਾਡੇ ਸਾਹਮਣੇ ਹੀ ਆਮ ਆਦਮੀ ਪਾਰਟੀ ਦਾ ਜਿਹੜਾ ਗ੍ਰਾਫ ਹੈ ਦਿਨ ਬ ਦਿਨ ਉਹ ਵੱਧ ਰਿਹਾ ਹੈ। ਸੋ ਜਨਤਾ ਦਾ ਭਰਪੂਰ ਜਿਹੜਾ ਸਹਿਯੋਗ ਮਿਲ ਰਿਹਾ। ਹਲਕਾ ਸ਼੍ਰੀ ਅਨੰਦਪੁਰ ਸਾਹਿਬ 'ਚ ਖਾਸ ਕਰਕੇ ਹਰਜੋਤ ਬੈਂਸ ਜੀ ਦੀ ਲੋਕਪ੍ਰਿਅਤਾ ਦਿਨ ਬ ਦਿਨ ਵੱਧ ਰਹੀ ਹੈ ਜੀ।